ਕਲਰ ਲਿਆ ਜੀ ਆਪਾਂ ਰੈੱਡ, ਜਿਵੇਂ ਆਪਣੇ ਫਲਾਵਰ ਦੀ ਸ਼ੇਪ ਆ। ਬਹੁਤ ਹੀ ਸੋਹਣਾ ਫਲਾਵਰ ਆ ਇਹ, ਮਿੰਟ 'ਚ ਤਿਆਰ ਹੋ ਜਾਊਗਾ, ਪੰਜ ਚਾਰ ਮਿੰਟਾਂ ਦਾ ਹੀ ਕੰਮ ਆ। ਹਲਕੇ ਹੱਥ ਨਾਲ ਹੀ ਬਰਸ਼ ਯੂਜ਼ ਕਰਨਾ ਉੱਪਰ ਤੋਂ ਨੀਚੇ ਵੱਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਬਹੁਤ ਘੱਟ ਕਰਦੇ ਹੋ, ਲਾਈਕ ਵੀ ਕਰਿਆ ਕਰੋ ਤਾਂ ਕਿ ਆਪਾਂ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆਈਏ। ਇੰਨੀ ਮਿਹਨਤ ਕਰਦੇ ਹਾਂ ਆਪਾਂ ਜੋ। ਹਲਕਾ ਜਿਹਾ ਮੈਰੂਨ ਕਲਰ 'ਚ ਬਰਸ਼ ਡਿਪ ਕੀਤਾ ਮੈਂ ਇੱਧਰੋਂ, ਇੱਦਾਂ ਦਾ ਆਪਾਂ ਨੂੰ ਸ਼ੇਡ ਚਾਹੀਦਾ। ਜੇਕਰ ਕਲਰ ਜ਼ਿਆਦਾ ਗੂੜੇ ਹੋਣ, ਮਤਲਬ ਗਾੜੇ ਹੋਣ, ਤਾਂ ਵਾਟਰ ਯੂਜ਼ ਕਰ ਸਕਦੇ ਹਾਂ ਆਪਾਂ। ਜੇ ਨਹੀਂ ਵਾਟਰ ਯੂਜ਼ ਕਰਨਾ ਤਾਂ ਮੀਡੀਅਮ ਵੀ ਮਿਲ ਜਾਂਦਾ ਹੁੰਦਾ ਬਾਜ਼ਾਰ 'ਚੋਂ, ਜਿੱਥੋਂ ਆਪਾਂ ਕਲਰ ਵਗੈਰਾ ਲੈਂਦੇ ਹਾਂ ਉੱਥੋਂ ਹੀ ਮਿਲ ਜਾਂਦਾ, ਫਿਰ ਆਪਾਂ ਮੀਡੀਅਮ ਯੂਜ਼ ਕਰ ਸਕਦੇ ਹਾਂ ਜੀ। ਆਹ ਦੇਖੋ ਜੀ, ਹੁਣ ਆਪਾਂ ਕਲਰ ਲਿਆ ਜੀ ਵਾਈਟ, ਐਕਰੈਲਿਕ ਦਾ ਹੀ ਕਲਰ ਹੈ ਇਹ। ਇਹਨੂੰ ਵੀ ਉੱਧਰ ਡਾਟੇ 'ਚ ਕੱਢ ਲਿਆ ਕਰੋ, ਇਹ 'ਚ ਢੱਕਣ ਜਿਹੇ 'ਚ। ਮੇਰੇ ਕੋਲ ਫਿਰ ਹੈਗਾ ਹੀ ਸੀ ਇਹਦੇ 'ਚ ਢੱਕਣ 'ਚ, ਤਾਂ ਹੀ ਮੈਂ ਕੱਢਿਆ ਨਹੀਂ। ਹੁਣ ਆਪਾਂ ਹਲਕਾ ਹਲਕਾ ਵਾਈਟ ਟੱਚ ਅਪ ਦੇਵਾਂਗੇ ਇਹਨੂੰ। ਔਰ ਜਿਵੇਂ ਬਰਸ਼ ਫੇਰਦੀ ਹਾਂ ਇੱਧਰੋਂ ਇੱਧਰ ਐਵੇਂ ਰਾਊਂਡ ਸ਼ੇਪ 'ਚ, ਉਸ ਤਰ੍ਹਾਂ। ਆਹ ਦੇਖੋ ਦੋਨੇ ਪਾਸੇ ਬੈਠ ਕੇ ਜਿਵੇਂ ਇੱਦਾਂ ਇਸ ਟਾਈਪ। ਇੱਥੇ ਆਪਾਂ ਵਾਈਟ ਹੀ ਲਵਾਂਗੇ। ਜਦੋਂ ਸੁੱਕ ਗਿਆ ਵਾਈਟ ਇਹਦੇ ਉੱਪਰ ਫਿਰ ਆਪਾਂ ਬਿੰਦੀਆਂ ਜਿਹੀਆਂ ਲਾਵਾਂਗੇ ਛੋਟੀਆਂ ਛੋਟੀਆਂ। ਬਰਸ਼ ਸਾਫ਼ ਕੀਤਾ, ਹੁਣ ਆਪਾਂ ਲਿਆ ਗ੍ਰੀਨ ਕਲਰ, ਇੱਦਾਂ ਪੱਤੀ ਦੀ ਸ਼ੇਪ ਹੈ ਜਿਵੇਂ ਉੱਦਾਂ ਹੀ ਗਏ ਆਪਾਂ, ਫਿਲ ਕੀਤਾ ਆਪਾਂ। ਇਹ 'ਚ ਆਪਾਂ ਸ਼ੇਡ ਵਰਕ ਨਹੀਂ ਕਰਾਂਗੇ, ਆਪਾਂ ਸ਼ੇਡ ਵਰਕ ਵਾਲੀਆਂ ਪੱਤੀਆਂ ਬਹੁਤ ਡਿਜ਼ਾਈਨਸ 'ਚ ਬਣਾ ਲਈਆਂ। ਸ਼ੇਡ ਵਰਕ ਲਈ ਤੁਸੀਂ ਹੋਰ ਬਹੁਤ ਸਾਰੀਆਂ ਵੀਡੀਓਜ਼ ਉਹਨਾਂ 'ਤੇ ਜਾ ਕੇ ਦੇਖ ਸਕਦੇ ਹੋ ਜੀ। ਫੋਨ ਤੋਂ ਟਰੇਸ ਕਿਵੇਂ ਬਣਾ ਸਕਦੇ ਹਾਂ, ਇਹ ਸਾਰੀਆਂ ਚੀਜ਼ਾਂ ਦੀਆਂ ਆਪਾਂ ਵੀਡੀਓਜ਼ ਲੈ ਕੇ ਆਇਆ ਕਰਾਂਗੇ। ਹਜੇ ਕਿ ਆਪਾਂ ਬੇਸਿਕ ਤੋਂ ਸਟਾਰਟ ਕੀਤਾ, ਇਸ ਲਈ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ ਜੀ ਪਲੀਜ਼, ਤਾਂ ਜੋ ਆਪਾਂ ਹੋਰ ਵੀ ਵੀਡੀਓਜ਼ ਲੈ ਕੇ ਆ ਸਕੀਏ। ਆਰੀ ਹੈਂਡ ਵਰਕ ਵਗੈਰਾ ਦੀਆਂ ਵੀ ਵੀਡੀਓਜ਼ ਆਪਾਂ ਲੈ ਕੇ ਆਵਾਂਗੇ, ਸਟਿਚਿੰਗ ਦੀਆਂ ਵੀ, ਪੇਂਟਿੰਗ ਦੀਆਂ ਵੀ। ਮੇਨਲੀ ਜ਼ਿਆਦਾ ਪੇਂਟਿੰਗ ਦੀਆਂ ਹੀ ਰਹਿਣਗੀਆਂ। ਜੇ ਕੁਛ ਨਹੀਂ ਸਮਝ ਲੱਗਦਾ ਹੁੰਦਾ ਜਾਂ ਪੰਜਾਬੀ ਲੈਂਗੁਏਜ ਕਈਆਂ ਨੂੰ ਨਹੀਂ ਸਮਝ ਲੱਗਦੀ, ਹਿੰਦੀ ਬੋਲਦੇ ਹੁੰਦੇ ਆ, ਤਾਂ ਕਮੈਂਟ 'ਚ ਪੁੱਛ ਲਿਆ ਕਰੋ ਜੀ, ਕੋਈ ਗੱਲ ਨਹੀਂ। ਜਿਹੜੀ ਵੀ ਲੈਂਗੁਏਜ 'ਚ ਤੁਸੀਂ ਕੰਫਰਟੇਬਲ ਹੋ, ਆਪਦੇ ਕੰਫਰਟ ਦੇ ਹਿਸਾਬ ਨਾਲ ਦੱਸ ਦਿਆ ਕਰੋ।
ਆ ਦੇਖੋ ਜੀ, ਇੱਧਰੋਂ ਇੱਧਰ ਤੋਂ ਭਰਨ ਲੱਗੀ ਜੀ, ਫਿਰ ਵੀ ਉਸੇ ਤਰ੍ਹਾਂ ਹੀ ਭਰੇ ਜਾਣਾ ਹਲਕੇ ਹੱਥ ਨਾਲ, ਜਿਵੇਂ ਮੈਂ ਕਰਦੀ ਹਾਂ, ਜਮਾਂ ਹਲਕਾ ਹੱਥ, ਕਲਰ ਥੋੜ੍ਹਾ ਲੈਣਾ। ਹੁਣ ਆ ਗਈ ਜੀ ਆਪਾਂ ਆਹ ਵਾਲੀ ਪੱਤੀ ਤੇ, ਜਿੱਦਾਂ ਇਹਦੀ ਸ਼ੇਪ ਸੀ ਉਸੇ ਤਰ੍ਹਾਂ ਬਣਾਉਣੀ ਆ। ਆ ਦੇਖੋ ਜੀ, ਇਹਨੂੰ ਦੇਖੋ ਮੈਂ ਕਲੀਅਰ ਕਿੱਦਾਂ ਕਰੂੰਗੀ ਹੁਣ। ਇੱਦਾਂ ਇੱਦਾਂ। ਹੁਣ ਆਪਾਂ ਬਰੱਸ਼ ਕਲੀਨ ਕਰਦੇ ਹਾਂ ਜੀ, ਫਿਰ ਆਪਾਂ ਆਹ ਵਾਲਾ ਫਲਾਵਰ ਬਣਾਵਾਂਗੇ ਤੇ ਆਹ ਚੀਜ਼ਾਂ ਵੀ ਫਿਰ ਉਸ ਤੋਂ ਬਾਅਦ ਅੱਗੇ। ਇੱਦਾਂ ਜਿਹੜੀ ਡੰਡੀ ਪਤਲੀ ਲਾਉਣੀ ਉਹਨੂੰ ਪਤਲੀ ਲਾ ਲਓ, ਨੀਚੇ ਤੋਂ ਥੋੜ੍ਹੀਆਂ ਜਿਹੀਆਂ ਮੋਟੀਆਂ ਰੱਖ ਲਓ। ਜਿਵੇਂ ਆਹ ਚੀਜ਼ ਆ, ਇਹ ਬਰਾਊਨ ਬਣਾਵਾਂਗੇ ਆਪਾਂ, ਬਿੰਦੀਆਂ ਜਿਹੀਆਂ ਇੱਦਾਂ। ਇੱਥੇ ਆਪਾਂ ਗ੍ਰੀਨ ਯੂਜ਼ ਕਰਾਂਗੇ। ਮੈਂ ਬਿਲਕੁਲ ਹੌਲੀ ਹੌਲੀ ਦੱਸ ਰਹੀ ਹਾਂ ਜੀ ਬਰੀਕੀ ਨਾਲ, ਤਾਂ ਕਿ ਸਮਝ ਆ ਸਕੇ ਸਾਰਿਆਂ ਨੂੰ।
ਬਸ ਹੁਣ ਆਪਣਾ ਗ੍ਰੀਨ ਵਾਲਾ ਖਤਮ ਕੰਮ, ਹੁਣ ਆਪਾਂ ਵਾਈਟ, ਰੈੱਡ ਤੇ ਮੈਰੂਨ ਯੂਜ਼ ਕਰਾਂਗੇ। ਬਰੱਸ਼ ਕਲੀਨ ਕੀਤਾ ਆਪਾਂ, ਹੁਣ ਇਹਨੂੰ ਸਾਫ਼ ਕਰ ਰਹੇ ਹਾਂ। ਤਾਂ ਦੇਖੋ ਜੀ, ਉੱਪਰ ਤੋਂ ਐਵੇਂ ਗਏ ਹਲਕਾ ਹਲਕਾ, ਫਿਰ ਉਸੇ ਤਰ੍ਹਾਂ ਉੱਪਰ ਤੋਂ ਆਏ ਆਪਾਂ, ਥੋੜ੍ਹਾ ਥੋੜ੍ਹਾ ਜਿਹਾ ਕਲਰ ਲਿਆ ਬਰੱਸ਼ 'ਤੇ, ਉੱਦਾਂ ਹੀ ਆਪਾਂ ਯੂਜ਼ ਕੀਤਾ। ਹੁਣ ਆਪਾਂ ਲਵਾਂਗੇ ਵਾਈਟ। ਵਾਈਟ ਲਈ ਆਪਾਂ ਬਰੱਸ਼ ਨਹੀਂ ਵਾਸ਼ ਕੀਤਾ। ਆਹ ਦੇਖਿਓ ਵਾਈਟ ਨੂੰ ਕਰਨ ਦਾ ਤਰੀਕਾ, ਇੱਦਾਂ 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 ਐਂ ਰਾਊਂਡ 'ਚ ਬਣਾਇਆ, ਇੱਧਰੋਂ ਇੱਧਰ, ਇੱਧਰੋਂ ਇੱਧਰ, ਐਂ ਫਿਰ ਉਸੇ ਸ਼ੇਪ 'ਚ, ਫਿਰ ਉਸੇ ਸ਼ੇਪ 'ਚ ਉਹਨੂੰ ਕਲੀਅਰ ਕਰਤਾ, ਇੱਧਰੋਂ ਇੱਧਰ, ਇੱਧਰੋਂ ਇੱਧਰ। ਹੱਥ ਨਹੀਂ ਮਤਲਬ ਜਿੱਧਰ ਮਤਲਬ ਕੱਪੜਾ ਪਿਆ ਉਸ ਟਾਈਪ ਨਹੀਂ ਜਾਂਦੀ ਉਹ ਕਰਨੀ, ਜਿੱਥੇ ਵੀ ਹੈਗੇ ਉੱਥੇ ਹੀ ਕੰਫਰਟੇਬਲ ਹੋ ਕੇ ਕਰੋ।